ਮੁੱਢ ਜਿਹੜਾ ਵਾ, ਲੋਕਤੰਤਰ ਦੀਆਂ ਜੜ੍ਹਾਂ ਜਿਹੜੀਆਂ ਵਾ, ਉਹ ਪੰਚਾਇਤ ਦੇ ਵਿੱਚ ਆ, ਪਿੰਡਾਂ ਦੇ ਵਿੱਚ ਆ, ਤੇ ਮੁੱਢ ਇਹ ਪੰਚਾਇਤ ਚੋਣਾਂ ਵਾ। ਫਿਰ ਅਸੀਂ ਆਖਾਂਗੇ ਲੋਕਤੰਤਰ ਦਾ ਜਿਹੜਾ ਜਨਾਜ਼ਾ ਨਿਕਲਣ ਵਾਲੀ ਗੱਲ ਆ। ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਇਹਨਾਂ ਨੂੰ ਪਾਰਦਰਸ਼ੀ ਢੰਗ ਨਾਲ ਕਰਨ ਵਾਸਤੇ, ਕਰਾਉਣ ਵਾਸਤੇ ਅਫਸਰ ਆਪਣੀ ਪੂਰੀ ਤਨਦੇਹੀ ਨਾਲ ਜ਼ਿੰਮੇਵਾਰੀ। ਚੋਣਾਂ ਨੂੰ, ਸਰਪੰਚੀ ਚੋਣਾਂ ਨੂੰ ਪੈਸੇ ਦੀ ਭੇਟ ਚੜਾਉਣ ਵਾਲੀ ਗੱਲ ਕੀਤੀ ਜਾ ਰਹੀ ਆ। ਕੋਈ ਪੰਜੀ ਲੱਖ, ਕੋਈ ਤੀਹ ਲੱਖ, ਕੋਈ ਪੰਜਾਹ ਲੱਖ, ਤੇ ਕੋਈ ਤੇ ਇੱਥੋਂ ਤੱਕ ਕਿ ਦੋ ਕਰੋੜ ਦੀ ਬੋਲੀ ਨਾ ਕਿ ਕਿਸੇ ਸਰਕਾਰ ਨੇ ਦੂਰੋਂ ਆਣ ਕੇ ਦੂਰ ਕਰਨਾ, ਇਹ ਪਿੰਡ ਵਾਲਿਆਂ ਨੇ ਸਿਰਜਣਾ ਕਿ ਮੇਰੇ ਪਿੰਡ ਦਾ ਮਾਹੌਲ ਕਿਹੋ ਜਿਹਾ ਰਵੇ, ਮੇਰੇ ਪਿੰਡ 'ਚ ਝਗੜਾ ਨਾ ਹੋਵੇ, ਮੇਰੇ ਪਿੰਡ 'ਚ ਕੋਈ ਧੜੇਬੰਦੀ ਨਾ ਵਧੇ। ਕੋਸ਼ਿਸ਼ ਕਰਨੀ ਚਾਹੀਦੀ। ਮੈਂ ਫੇਰ ਆਖੂੰ ਕਿ ਸਰਬਸੰਮਤੀਆਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ।
ਦੇਸਾਂ ਵਿਦੇਸਾਂ ਵਿੱਚ Wattan Di Mitti NEWS CHANNEL ਵੇਖ ਰਹੇ ਸਭ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਨਛੱਤਰ ਪੰਧੇਰ ਔਰ ਤੁਸੀਂ ਵੇਖ ਰਹੇ ਹੋ Wattan Di Mitti NEWS CHANNEL ਦਾ ਖਾਸ ਪ੍ਰੋਗਰਾਮ ਇੱਕ ਖਾਸ ਮੁਲਾਕਾਤ। ਇੱਕ ਖਾਸ ਮੁਲਾਕਾਤ ਅੱਜ ਜਿਨ੍ਹਾਂ ਦੀ ਅਸੀਂ ਕਰਾ ਰਹੇ ਨੇ, ਉਹ ਨੇ ਆਲ ਇੰਡੀਆ ਕਿਸਾਨ ਸਭਾ ਦੇ ਸੀਨੀਅਰ ਆਗੂ ਸਰਦਾਰ ਬਲਕਾਰ ਸਿੰਘ ਦਧਾਲਾ। ਦਧਾਲਾ ਸਾਹਿਬ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਜੀ?
ਤੁਹਾਨੂੰ ਵੀ ਸਤਿ ਸ੍ਰੀ ਅਕਾਲ ਤੇ Wattan Di Mitti programme ਵੇਖਣ ਵਾਲਿਆਂ ਨੂੰ ਵੀ, ਸਾਰਿਆਂ ਦਰਸ਼ਕਾਂ ਨੂੰ, ਪਿਆਰਿਆਂ ਸੱਜਣਾਂ ਨੂੰ ਸਤਿ ਸ੍ਰੀ ਅਕਾਲ ਜੀ। ਜੀ ਆਇਆਂ।
ਤਾਂ ਪਿਆਰੇ ਦਰਸ਼ਕੋ, ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਾ ਔਰ ਪਿੰਡਾਂ ਦੇ ਵਿੱਚ ਚੋਣਾਂ ਦੇ ਸੰਬੰਧੀ ਆਪਸ ਵਿੱਚ ਸਰਪੰਚ ਜਿਹੜੇ ਖੜੇ ਨੇ ਉਹ ਮੈਂ ਸਰਗਰਮ ਹੋ ਗਏ ਨੇ ਔਰ ਇੱਕ ਦੂਜੇ ਨਾਲ ਖਿੱਚਮਾ ਖਿੱਚਮੀ ਹੋ ਰਹੀ ਹੈ। ਔਰ ਇਹ ਆਪਾਂ ਕਹਿ ਸਕਦੇ ਹਾਂ ਕਿ ਇੱਕ ਪੰਚਾਇਤੀ ਚੋਣਾਂ ਅਹਿਮ ਚੋਣਾਂ ਹੁੰਦੀਆਂ ਨੇ। ਇਹ ਪੰਚਾਇਤੀ ਚੋਣਾਂ ਭਾਵੇਂ ਕਿ ਐਮ ਐਲ ਏ ਦੀਆਂ ਚੋਣਾਂ ਹੋਣ, ਭਾਵੇਂ ਲੋਕ ਸਭਾ ਦੀਆਂ ਚੋਣਾਂ ਚੋਣਾਂ ਹੋਣ, ਵਿਧਾਨ ਸਭਾ ਦੀਆਂ ਹੋਣ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ, ਪਰ ਪੰਚਾਇਤੀ ਚੋਣਾਂ ਖਾਸ ਚੋਣਾਂ ਹੁੰਦੀਆਂ ਨੇ ਔਰ ਵਿਆਹਾਂ ਵਰਗਾ ਮਾਹੌਲ ਇੱਥੇ ਬਣ ਜਾਂਦਾ ਔਰ ਕਿਤੇ ਨਾ ਕਿਤੇ ਤਲਖੀ ਵੀ ਇਹ ਚੋਣਾਂ ਦੇ ਵਿੱਚ ਹੋ ਜਾਂਦੀ ਹੈ। ਤਾਂ ਇਸ ਸੰਬੰਧੀ ਅੱਜ ਅਸੀਂ ਗੱਲ ਕਰ ਰਹੇ ਹਾਂ ਜੀ ਸਰਦਾਰ ਬਲਕਾਰ ਸਿੰਘ ਦਧਾਲਾ ਸਾਹਿਬ ਨਾਲ। ਹਾਂਜੀ ਦਧਾਲਾ ਸਾਹਿਬ, ਆਪਾਂ ਗੱਲਬਾਤ ਸ਼ੁਰੂਆਤ ਕਰਦੇ ਹਾਂ। ਜਿਸ ਤਰ੍ਹਾਂ ਕਿ ਮੈਂ ਹੁਣੇ ਜ਼ਿਕਰ ਕੀਤਾ ਕਿ ਇਹ ਚੋਣਾਂ, ਪੰਚਾਇਤੀ ਚੋਣਾਂ ਅਹਿਮ ਚੋਣਾਂ ਕਿਉਂ ਨੇ?
ਇਹ ਪੰਚਾਇਤੀ ਚੋਣਾਂ ਪੰਧੇਰ ਸਾਹਿਬ ਇਸ ਕਰਕੇ ਅਹਿਮ ਆ ਕਿ ਲੋਕਤੰਤਰ ਦਾ ਮੁੱਢ ਜਿਹੜਾ ਵਾ, ਲੋਕਤੰਤਰ ਦੀਆਂ ਜੜ੍ਹਾਂ ਜਿਹੜੀਆਂ ਵਾ, ਉਹ ਪੰਚਾਇਤ ਦੇ ਵਿੱਚ ਆ, ਪਿੰਡਾਂ ਦੇ ਵਿੱਚ ਆ, ਤੇ ਮੁੱਢ ਇਹ ਪੰਚਾਇਤ ਚੋਣਾਂ ਵਾ ਇਹਨਾਂ ਦਾ।
ਹੂੰ ਹਾਂਜੀ।
ਇਸ ਕਰਕੇ ਇਹਨਾਂ ਨੂੰ ਬਹੁਤ ਹੀ ਪਾਰਦਰਸ਼ੀ ਢੰਗ ਨਾਲ ਕਰਾਉਣ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰ ਦੀ ਹੁੰਦੀ ਆ, ਪਰ ਉਹਦੇ ਨਾਲ ਬਰਾਬਰ ਦੀ ਜ਼ਿੰਮੇਵਾਰੀ ਲੋਕਾਂ ਦੀ ਵੀ ਬਣਦੀ ਆ ਕਿ ਉਹਨਾਂ ਨੇ ਆਪਣੀਆਂ ਵਾਰਡਾਂ ਦੇ ਵਿੱਚੋਂ ਮੈਂਬਰ ਚੁਣਨੇ ਹੁੰਦੇ ਆ, ਉਹਨਾਂ ਨੇ ਆਪਣੇ ਪਿੰਡ ਦੇ ਵਿੱਚੋਂ ਸਰਪੰਚ ਚੁਣਨਾ ਹੁੰਦਾ, ਤੇ ਜੇ ਵਾਰਡ ਦੇ ਵਿੱਚੋਂ ਤੁਹਾਡੇ ਮੈਂਬਰ ਵਧੀਆ ਬਣਨਗੇ, ਜੇ ਤੁਹਾਡੇ ਪਿੰਡ ਦੇ ਵਿੱਚੋਂ ਸਰਪੰਚ ਵਧੀਆ ਬਣਨਗੇ, ਤੁਹਾਡੇ ਪਿੰਡ ਨੂੰ ਇੱਕ ਸਵਰਗ ਵਰਗਾ ਜਿਹੜਾ ਵਾ ਉਹ ਬਣਾਉਣ ਦੇ ਜ਼ਿੰਮੇਵਾਰ ਬਣਦੇ ਆ। ਇਸ ਕਰਕੇ ਜੇ ਤੁਹਾਡੀ ਪੰਚਾਇਤ ਮਾੜੀ ਆ ਤੇ ਫਿਰ ਅਸੀਂ ਆਖਾਂਗੇ ਲੋਕਤੰਤਰ ਦਾ ਜਿਹੜਾ ਜਨਾਜ਼ਾ ਨਿਕਲਣ ਵਾਲੀ ਗੱਲ ਆ। ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਇਹਨਾਂ ਨੂੰ ਪਾਰਦਰਸ਼ੀ ਢੰਗ ਨਾਲ ਕਰਨ ਵਾਸਤੇ, ਕਰਾਉਣ ਵਾਸਤੇ ਅਫਸਰ ਆਪਣੀ ਪੂਰੀ ਤਨਦੇਹੀ ਨਾਲ ਜ਼ਿੰਮੇਵਾਰੀ ਨਿਭਾਉਣ। ਇਸੇ ਤਰ੍ਹਾਂ ਅਫਸਰਾਂ ਦੇ ਨਾਲ ਨਾਲ ਲੋਕ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ ਕਿ ਚੰਗੇ ਲੋਕ ਜਿਹੜੇ ਆ ਉਹ ਅੱਗੇ ਆਉਣ। ਸਭ ਤੋਂ ਪਹਿਲੀ ਗੱਲ ਇਹ ਆ ਵੀ ਮੈਂ ਇੱਕ ਅਪੀਲ ਜ਼ਰੂਰ ਕਰੂੰਗਾ ਪੰਜਾਬ ਦੇ ਲੋਕਾਂ ਨੂੰ ਕਿ ਇਹ ਲੋਕ ਪਿੰਡਾਂ 'ਚ ਰਹਿਣ ਵਾਲੇ ਆ, ਇਹਨਾਂ ਦੀ ਸਦੀਆਂ ਦੀ ਸਾਂਝ ਪੱਕੀ ਆ।
ਹੂੰ ਹਾਂਜੀ ਹਾਂਜੀ
ਉਹ ਸਾਂਝ ਨੂੰ ਉਹ ਸਾਂਝ ਨੂੰ ਇਹਨਾਂ ਚੋਣਾਂ ਦੇ ਵਿੱਚ ਟੁੱਟਣ ਨਹੀਂ ਦੇਣਾ ਚਾਹੀਦਾ ਤੇ ਸਰਬਸੰਮਤੀਆਂ ਵੱਧ ਤੋਂ ਵੱਧ ਕਰਨੀਆਂ ਚਾਹੀਦੀਆਂ। ਪਰ ਨਾਲ ਹੀ ਇੱਕ ਗੱਲ ਨੋਟ ਕਰਨ ਵਾਲੀ ਆ, ਜੋ ਅਸੀਂ ਦੋ ਤਿੰਨ ਦਿਨ ਤੋਂ ਪੜ੍ਹ ਰਹੇ ਹਾਂ ਕਿ ਇਹ ਲਗਾਤਾਰ ਪੰਚਾਇਤ ਚੋਣਾਂ ਨੂੰ, ਸਰਪੰਚੀ ਚੋਣਾਂ ਨੂੰ ਪੈਸੇ ਦੀ ਭੇਟ ਚੜਾਉਣ ਵਾਲੀ ਗੱਲ ਕੀਤੀ ਜਾ ਰਹੀ ਆ।
ਹਾਂਜੀ
ਕੋਈ ਪੰਜੀ ਲੱਖ, ਕੋਈ ਤੀਹ ਲੱਖ, ਕੋਈ ਪੰਜਾਹ ਲੱਖ, ਤੇ ਕੋਈ ਤੇ ਇੱਥੋਂ ਤੱਕ ਕਿ ਦੋ ਕਰੋੜ ਦੀ ਬੋਲੀ ਲਾ ਕੇ ਤੇ ਆਖੇ ਮੈਨੂੰ ਸਰਪੰਚ ਬਣਾ ਦਿਓ, ਜਿਹੜਾ ਕਿ ਇਹ ਲੋਕਤੰਤਰ ਦਾ ਘਾਣ ਆ। ਜਿਹੜੇ ਲੋਕ ਪੰਚਾਇਤਾਂ ਦੇ ਵਿੱਚ ਪੈਸੇ ਦੇ ਨਾਲ ਕਬਜ਼ਾ ਕਰਨਾ ਚਾਹੁੰਦੇ ਆ, ਉਹਨਾਂ ਲੋਕਾਂ ਦਾ ਜੇ ਸਾਰਿਆਂ ਨੂੰ ਪਤਾ ਲੱਗ ਜਾਂਦਾ, ਜਿਵੇਂ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਵਾ ਆਡੀਓ ਵੀਡੀਓ, ਤੇ ਉਹਨਾਂ ਦੇ ਵਿਰੁੱਧ ਸਰਕਾਰ ਦਾ ਫਰਜ਼ ਬਣਦਾ, ਮਹਿਕਮਿਆਂ ਦਾ ਫਰਜ਼ ਬਣਦਾ ਕਾਰਵਾਈ ਕੀਤੀ ਜਾਵੇ ਕਿ ਪੈਸੇ ਨਾਲ ਨਹੀਂ ਚੱਲਣਾ ਇਹ ਲੋਕਤੰਤਰ, ਇਹ ਲੋਕਤੰਤਰ ਲੋਕਾਂ ਦੀ ਸਦਭਾਵਨਾ ਪਿਆਰ ਨਾਲ ਚੱਲਣਾ।
ਅੱਛਾ ਰੰਧਾਵਾ ਸਾਹਿਬ, ਮੈਂ ਜ਼ਿਕਰ ਕੀਤਾ ਸੀ ਕਿ ਪੰਚਾਇਤੀ ਚੋਣਾਂ ਇੱਕ ਵਿਆਹ ਵਰਗਾ ਮਾਹੌਲ ਬਣ ਜਾਂਦਾ। ਕਹਿਣ ਦਾ ਭਾਵ ਕਿ ਪੰਜ ਸਾਲ ਜਿਹੜੀ ਜਨਤਾ ਆਟੇ ਨੂੰ ਤਰਸਦੀ ਰਹੀ ਹੋਵੇ, ਕਣਕ ਨੂੰ ਤਰਸਦੀ ਹੋਵੇ ਜਾਂ ਕਾਰੋਬਾਰ ਲਈ ਤਰਸਦੀ ਹੋਵੇ, ਨਰੇਗਾ ਦੇ ਕੰਮਾਂ ਨੂੰ ਤਰਸਦੀ ਹੋਵੇ, ਪਰ ਉਹਨਾਂ ਵਿਚਾਰੇ ਗਰੀਬ ਵੋਟਰਾਂ ਨੂੰ ਬਹੁਤੇ ਸਰਪੰਚਾਂ ਵੱਲੋਂ ਹਫ਼ਤਾ ਇੱਕ ਸ਼ਰਾਬ ਪਿਲਾਈ ਜਾਣੀ ਆ, ਪਕੌੜੇ ਖਵਾਏ ਜਾਣੇ ਆ, ਇੱਥੋਂ ਤੱਕ ਕਿ ਤੰਦੂਰ ਵੀ ਲੱਗਦੇ ਜਾਣੇ ਆ। ਕੀ ਕਹਿਣਾ ਚਾਹੁੰਦੇ ਹੋ ਕਿ ਆਪਾਂ ਲੋਕਾਂ ਨੂੰ ਕਿੱਦਾਂ ਦੀ ਸੋਚ ਰੱਖਣੀ ਚਾਹੀਦੀ ਆ ਤੇ ਪ੍ਰਸ਼ਾਸਨ ਨੂੰ ਇਸ ਸੰਬੰਧੀ ਕੀ ਕਹਿਣਾ ਚਾਹੀਦਾ?
ਪੰਧੇਰ ਸਾਹਿਬ, ਇਹ ਤੁਹਾਡੀ ਗੱਲ ਦੇ ਵਿੱਚ ਰਤਾ ਵੀ ਝੂਠ ਨਹੀਂ ਇਹ ਪ੍ਰਸ਼ੰਸਾਯੋਗ ਗੱਲ ਆ।
ਜੀ।
ਅਠਾਰਾਂ ਸਾਲ ਦੇ ਬੱਚੇ ਨੂੰ ਵੋਟ ਦਾ ਅਧਿਕਾਰ ਦਿੰਦਾ, ਪਰ ਇਸ ਵਾਰੀ ਕੀ ਹੋਇਆ? ਇਸ ਵਾਰੀ ਹੋਇਆ ਕਿ ਜਿਹੜੀਆਂ ਪੰਚਾਇਤ ਚੋਣਾਂ ਹੋ ਰਹੀਆਂ ਵਾ, ਦੋ ਹਜ਼ਾਰ ਬਾਈ ਤੇਈ ਵਾਲੀ ਜਿਹੜੀ ਵੋਟਰ ਸੂਚੀ ਆ, ਜਿਹੜੀ ਤੇਈ ਦੇ ਵਿੱਚ ਸੋਧ ਕੀਤੀ ਗਈ ਤੇ ਚੌਵੀ ਦੇ ਵਿੱਚ ਵੋਟਾਂ ਪਈਆਂ, ਉਹੋ ਹੀ ਵੋਟਰ ਸੂਚੀ ਜਿਹੜੀ ਆ ਲਾਗੂ ਕੀਤੀ ਜਾ ਰਹੀ ਆ, ਜਿਹੜਾ ਕਿ ਨਵੇਂ ਵੋਟਰਾਂ ਨਾਲ ਵੀ ਬਹੁਤ ਜ਼ਿਆਦਾ ਬੇਇਨਸਾਫੀ ਆ। ਚਾਅ ਹੁੰਦਾ ਵਾਕਿਆ ਹੀ ਉਹਨਾਂ ਨਵਿਆਂ ਨੂੰ ਕਿ ਮੈਂ ਵੋਟ ਪਾਉਣੀ ਆ, ਵੋਟ ਪਾ ਕੇ ਇੱਕ ਨਵਾਂ ਆਪਣਾ ਆਗੂ ਚੁਣਨਾ ਵਾ, ਨਵਾਂ ਆਪਣਾ ਘਰ ਪਰਿਵਾਰ ਦਾ ਮੈਂਬਰ ਸਰਪੰਚ ਚੁਣਨਾ ਵਾ। ਉਹ ਚਾਅ ਜਿਹੜੇ ਆ ਬਹੁਤੇ ਲੋਕਾਂ ਦੇ ਦੱਬੇ ਰਹਿ ਗਏ ਆ, ਕਿਉਂਕਿ ਚੌਵੀ ਦੇ ਵਿੱਚ ਜਨਵਰੀ ਦੇ ਵਿੱਚ ਇਹ ਵੋਟਰ ਸੂਚੀਆਂ 'ਚ ਸੁਧਾਈ ਹੋਣੀ ਚਾਹੀਦੀ ਸੀ। ਇਹਦੇ ਤੋਂ ਬਾਅਦ ਸਪਲੀਮੈਂਟਰੀ ਵੋਟ ਜਿਹੜੀ ਆ ਉਹ ਸਾਰੀ ਦੀ ਸਾਰੀ ਰੋਕੀ ਗਈ ਆ। ਇਸੇ ਤਰ੍ਹਾਂ ਹੀ ਸ਼ਰਤਾਂ ਬੜੀਆਂ, ਕੀ ਕੁਝ ਆ ਤੁਹਾਡੇ ਕੋਲ, ਕੀ ਕੁਝ ਨਹੀਂ। ਅਸੀਂ ਉਹਨਾਂ ਸ਼ਰਤਾਂ ਦੇ ਨਾਲ ਮਤਲਬ ਇਹ ਮੰਨ ਲੈਂਦੇ ਆ, ਇੱਕ ਤੇ ਨੋ ਡਿਊ ਸਰਟੀਫਿਕੇਟ, ਉਹ ਜੇ ਕੋਈ ਆਬਜੈਕਸ਼ਨ ਲਾਉਂਦਾ ਕਿ ਇਹਨੇ ਆਹ ਕਬਜ਼ਾ ਕੀਤਾ, ਪਿੰਡਾਂ ਦੇ ਵਿੱਚ ਇਹ ਗੱਲਾਂ ਚੱਲਦੀਆਂ ਕਿ ਕਿਸੇ ਨੇ ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕੀਤਾ, ਕਿਸੇ ਨੇ ਬੈਂਕ ਦਾ ਦੇਣਾ ਵਾ, ਕਿਸੇ ਨੇ ਕੁਝ ਕਰਨਾ ਵਾ, ਉਹਦੇ ਵਿੱਚ ਨੋ ਡਿਊ ਲੈਣਾ ਚਲੋ ਵਾਜਬ ਆ, ਪਰ ਉੱਥੇ ਬਕਾਇਦਾ ਤੌਰ ਤੇ ਅਫਸਰਾਂ ਦਾ ਬਹਿਣਾ ਦਫ਼ਤਰਾਂ ਦੇ ਵਿੱਚ, ਜ਼ਿੰਮੇਵਾਰ ਵਿਅਕਤੀਆਂ ਦਾ ਬਹਿਣਾ ਉੱਥੇ, ਉਹ ਜਦੋਂ ਨਹੀਂ ਬਹਿਣਗੇ ਤੇ ਲੋਕ ਖੱਜਲ ਖਰਾਬ ਹੋਣਗੇ। ਇਸ ਕਰਕੇ ਉਹਨਾਂ ਦੀ ਖੱਜਲ ਖੁਆਰੀ ਨੂੰ ਰੋਕਣ ਵਾਸਤੇ ਅਫਸਰਾਂ ਨੂੰ ਆਪਣੀ ਡਿਊਟੀ ਤਨਦੇਹੀ ਨਾਲ ਕਰਨੀ ਚਾਹੀਦੀ ਆ। ਮੈਂ ਫੇਰ ਆਖਾਂ ਕਿ ਇਹ ਲੋਕਤੰਤਰ ਦਾ ਸਭ ਤੋਂ ਥੱਲੇ ਦਾ, ਜੇ ਇਹਨੂੰ ਆਖੀਏ ਵੀ ਜੜ੍ਹ ਹੁੰਦੀ ਆ, ਜੜ੍ਹ ਤੋਂ ਬਗੈਰ ਵਿਆਹ ਦੇ ਮਾਹੌਲ ਵਰਗਾ ਇਹਨੂੰ ਸਿਰਜ ਦਿੰਦੇ ਆ। ਪਰ ਮੇਰਾ ਮੰਨਣਾ ਕਿ ਵਿਆਹ ਦਾ ਮਾਹੌਲ ਜਿਹੜਾ ਵਾ ਉਹ ਵੀ ਇਸ ਤਰ੍ਹਾਂ ਹੁੰਦਾ, ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਵਾਲਾ। ਪਿਛਲੇ ਪੰਜ ਸਾਲ ਜਿਹੜਾ ਲੋਕਾਂ ਨੇ ਸੰਤਾਪ ਭੋਗਿਆ ਹੁੰਦਾ, ਉਹ ਲੋਕਾਂ ਦੇ ਦਿਮਾਗ 'ਚ ਹੁੰਦਾ। ਇਸ ਕਰਕੇ ਮੈਂ ਗੱਲ ਕੀਤੀ ਆ ਵੀ ਸਾਨੂੰ ਵਾਰਡ ਦੇ ਜਿਹੜੇ ਮੈਂਬਰ ਆ ਉਹ ਸਾਡੇ ਆਪਣੇ ਹੁੰਦੇ ਆ, ਉਹਨਾਂ ਨੂੰ ਧੜੇਬੰਦੀ ਦੇ ਨਾਲ ਨਾ ਚੁਣੋ। ਉਹ ਕਾਬਲ ਮੁੰਡਿਆਂ ਨੂੰ, ਕਾਬਲ ਔਰਤਾਂ ਨੂੰ, ਕਾਬਲ ਜਨਾਨੀਆਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰੋ। ਇਸੇ ਤਰ੍ਹਾਂ ਹੀ ਸਰਪੰਚ ਤੁਹਾਡਾ, ਤੁਹਾਨੂੰ ਪਤਾ ਪੰਜਾਂ ਸਾਲਾਂ 'ਚ ਉਹਨੇ ਕੀ ਕੀਤਾ ਕੀ ਨਹੀਂ ਕੀਤਾ, ਦੂਸਰੇ ਬੰਦੇ ਨੇ ਕਿਸੇ ਨੇ ਨਹੀਂ ਦੱਸਣਾ ਤੁਹਾਨੂੰ। ਉਹ ਪਿੰਡ ਦੇ ਸਰਪੰਚ ਬਾਰੇ ਤੁਹਾਨੂੰ ਜਾਣਕਾਰੀ ਆ। ਇਸ ਕਰਕੇ ਸਰਪੰਚ ਵੀ ਵਧੀਆ ਬਣੇ, ਪੰਚ ਵੀ ਵਧੀਆ ਬਣਨ, ਤਾਂ ਜੋ ਇਹ ਸ਼ਰਾਬ ਦਾ, ਖਾਣ ਪਾਣ ਦਾ ਮਾਹੌਲ ਜਿਹੜਾ ਵਾ ਉਹ ਨਾ ਬਣੇ। ਵਿਆਹ ਹੁੰਦੇ ਆ, ਵਿਆਹ ਵਾਕਿਆ ਹੀ ਵਧੀਆ ਹੁੰਦੇ ਆ, ਪਰ ਜਿਹੜਾ ਸ਼ਰਾਬ ਦਾ, ਕਬਾਬ ਦਾ ਤੇ ਹੋਰ ਊਣਤਾਈਆਂ ਵਾ, ਉਹਨਾਂ ਨੂੰ ਪਿੰਡ ਦੀਆਂ ਪੰਚਾਇਤਾਂ ਨੇ ਦੂਰ ਕਰਨਾ, ਨਾ ਕਿ ਕਿਸੇ ਸਰਕਾਰ ਨੇ ਦੂਰੋਂ ਆਣ ਕੇ ਦੂਰ ਕਰਨਾ। ਇਹ ਪਿੰਡ ਵਾਲਿਆਂ ਨੇ ਸਿਰਜਣਾ ਕਿ ਮੇਰੇ ਪਿੰਡ ਦਾ ਮਾਹੌਲ ਕਿਹੋ ਜਿਹਾ ਰਵੇ, ਮੇਰੇ ਪਿੰਡ 'ਚ ਝਗੜਾ ਨਾ ਹੋਵੇ, ਮੇਰੇ ਪਿੰਡ 'ਚ ਕੋਈ ਧੜੇਬੰਦੀ ਨਾ ਵਧੇ। ਕੋਸ਼ਿਸ਼ ਕਰਨੀ ਚਾਹੀਦੀ। ਮੈਂ ਫੇਰ ਆਖੂੰ ਕਿ ਸਰਬਸੰਮਤੀਆਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਹੋਣ ਤੇ ਇਹੋ ਜਿਹਾ ਸੱਭਿਆਚਾਰ ਪੰਜਾਬ ਦਾ ਬਣੇ, ਜਿਹੜਾ ਵਾਕਿਆ ਹੀ ਸਾਡੇ ਗੁਰੂਆਂ ਪੀਰਾਂ ਨੇ, ਸਾਡੇ ਰਹਿਬਰਾਂ ਨੇ ਇਹ ਦੱਸਿਆ ਕਿ ਇਹ ਵਧੀਆ ਮਾਹੌਲ ਜਿਹੜਾ ਪੰਜਾਬ ਸ਼ਾਂਤੀ ਵੀ ਚਾਹੁੰਦਾ ਤੇ ਪੰਜਾਬ ਵਿਕਾਸ ਵੀ ਚਾਹੁੰਦਾ। ਇਸ ਕਰਕੇ ਜੇ ਪਿੰਡਾਂ ਦੇ ਵਿਕਾਸ ਵਾਸਤੇ ਅਸੀਂ ਚੰਗੀ ਚੋਣ ਕਰਾਂਗੇ, ਐਮ ਐਲ ਏ ਵਧੀਆ ਚੁਣ ਸਕਦੇ ਹਾਂ, ਐਮ ਪੀ ਵਧੀਆ ਚੁਣ ਸਕਦੇ ਹਾਂ, ਫੇਰ ਹੀ ਸਾਡੇ ਪੰਜਾਬ ਦੀ, ਸਾਡੇ ਪਿੰਡਾਂ ਦੀ, ਸਾਡੇ ਘਰਾਂ ਦੀ ਤਰੱਕੀ ਹੋ ਸਕਦੀ ਆ। ਮੈਂ ਇਹ ਮੰਨਦਾ ਇਹਦੇ।
ਅੱਛਾ, ਆਪਾਂ ਗੱਲ ਕਰ ਰਹੇ ਹਾਂ, ਵਿਆਹ ਵਰਗਾ ਮਾਹੌਲ ਹੋ ਗਿਆ ਤੇ ਜਿਹੜੇ ਸਰਪੰਚ ਹੁੰਦੇ ਨੇ, ਜਿਨ੍ਹਾਂ ਨੇ ਨਵੇਂ ਸਰਪੰਚ ਬਣਨਾ, ਜੇਕਰ ਉਹਨਾਂ ਵੱਲੋਂ ਹੀ ਨਸ਼ੇ ਵੰਡੇ ਜਾਂਦੇ ਨੇ ਤੇ ਮੇਰੇ ਹਿਸਾਬ ਨਾਲ ਇਹ ਤੋਂ ਵੱਡੀ ਮੰਦਭਾਗੀ ਘਟਨਾ ਨਹੀਂ ਹੈ। ਅਸੀਂ ਰੋਜ਼ ਮੋਬਾਈਲਾਂ ਤੋਂ ਦੇਖਦੇ ਹਾਂ, YouTube ਤੇ ਵੇਖ ਲਓ, Facebook ਤੇ ਦੇਖ ਲਓ, ਇਹੋ ਜਿਹੀਆਂ ਖਬਰਾਂ ਆਉਂਦੀਆਂ ਨੇ ਕਿ ਚਿੱਟਾ ਚੱਲ ਗਿਆ, ਚਿੱਟਾ ਚੱਲ ਗਿਆ। ਪਰ ਜੇਕਰ ਅਸੀਂ ਅੱਜ ਸੋਚ ਵਿਚਾਰ ਕੇ ਸਰਪੰਚੀ ਨਹੀਂ ਸਰਪੰਚੀ ਚੁਣਦੇ, ਸਰਪੰਚ ਨਹੀਂ ਚੁਣਦੇ, ਕਾਬਲ ਮੈਂਬਰ ਨਹੀਂ ਚੁਣਦੇ, ਸਾਨੂੰ ਬਹੁਤ ਸਾਰੀਆਂ ਘਟਨਾਵਾਂ ਪੈਣਗੀਆਂ। ਪਰ ਮੌਜੂਦਾ ਕੋਈ ਵੀ ਸਰਕਾਰ ਹੁੰਦੀ ਹੈ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਸਾਡੀ ਹੀ ਪਾਰਟੀ ਦੇ ਸਰਪੰਚ ਬਣਨ, ਭਾਵੇਂ ਕਿ ਕਾਗਜ਼ ਰੱਦ ਕੀਤੇ ਜਾਣ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਹਦੇ ਤੇ ਇੱਕ ਗੱਲ ਤੇ ਜ਼ਰੂਰ ਕਹੂੰਗਾ ਕਿ ਜਿਹੜਾ ਐਤਕਾਂ ਦੀ ਸਰਕਾਰ ਦਾ ਇਹ ਫੈਸਲਾ ਕਿ ਪਾਰਟੀ ਬਾਜੀ ਦੇ ਨਾਲ ਜਾਂ ਪਾਰਟੀ ਦੇ ਚੋਣ ਨਿਸ਼ਾਨਾਂ ਨਾਲ ਚੋਣ ਨਹੀਂ ਲੜੀ ਜਾਊ, ਇਹ ਇੱਕ ਚੰਗਾ ਫੈਸਲਾ।
ਹੂੰ ਹੂੰ
ਪਰ ਨਾਲ ਦੀ ਨਾਲ ਮੈਂ ਗੱਲ ਕਹੂੰਗਾ ਕਿ ਜਿਹੜੀਆਂ ਪੰਚਾਇਤ ਚੋਣਾਂ ਹੁੰਦੀਆਂ, ਉਹ ਵੋਟਾਂ ਦੇ ਵਿੱਚ ਸੁਧਾਈ ਕਰਕੇ ਤੇ ਪਿੰਡ ਦੇ ਹਰੇਕ ਅਠਾਰਾਂ ਸਾਲ ਦੇ।
ਅੱਛਾ ਦਦਾਲਾ ਸਾਹਿਬ, ਵਕਤ ਭਗਵਾਨ ਹੈ ਤੇ ਵਕਤ ਦੇ ਅੱਗੇ ਹਰ ਇੱਕ ਨੂੰ ਝੁਕਣਾ ਪੈਂਦਾ। ਜਾਂਦੇ ਜਾਂਦਿਆਂ ਕੀ ਕਹਿਣਾ ਚਾਹੁੰਦੇ ਹੋ ਪੰਚਾਇਤਾਂ ਦੇ ਸੰਬੰਧੀ ਤੇ ਆਪਾਂ ਨੂੰ ਇਹ ਸਰਬਸੰਮਤੀ ਕਰਨੀ ਚਾਹੀਦੀ ਤੇ ਕਿੱਦਾਂ ਕਰਨੀ ਚਾਹੀਦੀ?
ਵੇਖੋ ਜੀ ਪੰਧੇਰ ਸਾਹਿਬ, ਸਵਾਲ ਤੁਹਾਡਾ ਬੜਾ ਵਧੀਆ ਵੀ ਸਰਬਸੰਮਤੀ ਕਿਵੇਂ ਹੋਵੇ।
ਹਾਂਜੀ।
ਮੈਂ ਆਖੂੰਗਾ ਪਿੰਡਾਂ ਦੇ ਵਿੱਚ ਬਹੁਤਿਆਂ 'ਚ ਹਾਲੀ ਵੀ ਪੰਜਾਬ 'ਚ ਕੁਝ ਇੱਕ ਲੱਠਮਾਰ ਲੋਕ ਆ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਸਮਝਦੇ ਆ ਵੀ ਮੈਂ ਸਰਦਾਰ ਆ, ਮੈਂ ਜ਼ਮੀਨ ਦਾ ਮਾਲਕ ਆ ਵਾ। ਉਹ ਲੋਕ ਮਜ਼ਦੂਰਾਂ ਨੂੰ ਪੁੱਛਦੇ ਤੱਕ ਨਹੀਂ, ਆਪ ਹੀ ਇਕੱਠੇ ਹੋ ਕੇ ਦੋ ਚਾਰ ਜਣੇ ਤੇ ਉਹਨਾਂ ਤੇ ਥੋਪ ਦਿੰਦੇ ਆ ਕੋਈ ਆਪਣਾ ਬੰਦਾ ਵੀ ਆਹ ਜ਼ਿਆਦਾ ਮਜ਼ਦੂਰ ਆ, ਇਹ ਸਰਪੰਚ ਹੋਊਗਾ, ਇਹ ਤੋਂ ਕੋਈ ਭੱਜੇ ਨਾ ਆ ਨਾ।
ਹਾਂਜੀ
ਮੈਂ ਆਖੂੰ ਇਹ ਗਲਤ ਆ।
ਹਾਂਜੀ
ਸਾਰੇ ਮਜ਼ਦੂਰਾਂ ਨੂੰ ਇਕੱਠੇ ਕਰਨਾ ਚਾਹੀਦਾ, ਮਜ਼ਦੂਰਾਂ ਦੀ ਰਾਏ ਲੈਣੀ ਚਾਹੀਦੀ। ਪਹਿਲੀ ਗੱਲ ਤੇ ਮੈਂ ਇਹ ਕਹੂੰਗਾ, ਜਿੱਥੇ ਐਸਸੀ ਸਰਪੰਚ ਆ ਉੱਥੇ ਜਨਰਲ ਬੰਦਿਆਂ ਨੂੰ ਰੋਲ ਨਹੀਂ ਨਿਭਾਉਣਾ ਚਾਹੀਦਾ। ਉਹ ਐਸਸੀ ਫੈਸਲਾ ਕਰਨ ਆਪੋ ਵਿੱਚ ਸਾਰੇ ਇਕੱਠੇ ਹੋ ਕੇ ਕਿ ਸਾਡਾ ਕਿਹੜਾ ਸਰਪੰਚ ਹੋਊਗਾ। ਉਹਨਾਂ ਨੂੰ ਲੜਾਉਣ ਦੀਆਂ ਕੋਸ਼ਿਸ਼ਾਂ ਇਹ ਤਗੜੇ ਲੋਕ ਕਰਦੇ ਆ, ਉਹਨਾਂ ਕੋਸ਼ਿਸ਼ਾਂ ਨੂੰ ਬੂਰ ਨਹੀਂ ਲੱਗਣ ਦੇਣਾ ਚਾਹੀਦਾ। ਐਸਸੀ ਦਾ ਬਰਾਬਰ ਇਹਦੇ 'ਚ ਰੋਲ ਹੋਣਾ ਚਾਹੀਦਾ, ਔਰਤਾਂ ਦਾ ਬਰਾਬਰ ਰੋਲ ਹੋਣਾ ਚਾਹੀਦਾ, ਤਾਂ ਜੋ ਇਹ ਲੋਕਤੰਤਰ ਇੱਕ ਫੁੱਲਦਾਰ ਤੇ ਫਲਦਾਰ ਬੂਟੇ ਵਾਂਗੂ ਵਧੇ ਫੁੱਲੇ। ਇਹ ਮੇਰਾ ਕਹਿਣਾ।
ਪਿਆਰੇ ਦਰਸ਼ਕੋ, ਇਹ ਸਨ ਸਰਦਾਰ ਬਲਕਾਰ ਸਿੰਘ ਜੀ ਦਧਾਲਾ, ਜਿਨ੍ਹਾਂ ਨੇ ਪੰਚਾਇਤਾਂ ਦੀ ਚੋਣ ਸੰਬੰਧੀ ਆਪਾਂ ਨੂੰ ਕਿਸ ਤਰ੍ਹਾਂ ਦਾ ਸਰਪੰਚ ਹੋਣਾ ਚਾਹੀਦਾ, ਕਿਹੜੀ ਕਾਬਲੀਅਤ ਹੋਣੀ ਚਾਹੀਦੀ ਹੈ, ਉਸ ਸੰਬੰਧੀ ਸਾਡੇ ਨਾਲ ਵਿਚਾਰ ਵਟਾਂਦਰਾ ਕੀਤਾ। ਔਰ ਤੁਹਾਨੂੰ ਅੱਜ ਦਾ ਵਿਚਾਰ ਵਟਾਂਦਰਾ, ਅੱਜ ਦੀ ਗੱਲਬਾਤ, ਅੱਜ ਦਾ ਸਾਡਾ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਾ, ਆਪਣੇ ਸੁਝਾਅ ਦੇਣੇ, ਲਾਈਕ ਕਰਨਾ, ਕਮੈਂਟ ਕਰਨੇ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਹੁਣ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ Wattan Di Mitti NEWS CHANNEL। ਸਤਿ ਸ਼੍ਰੀ ਅਕਾਲ।